ਕਿਹਾ ਜਾਂਦਾ ਹੈ ਕਿ ਗੁਨਾਹ ਕਦੀ ਵੀ ਲੁਕਿਆ ਨਹੀਂ ਰਹਿੰਦਾ। ਗੁਨਾਹ ਹੋਣ ਤੋਂ ਬਾਅਦ ਇਹ ਦੇਖਣਾ ਵੀ ਬਹੁਤ ਅਹਿਮ ਰਹਿੰਦਾ ਹੈ ਕਿ ਇਹ ਗੁਨਾਹ ਕਿਉਂ ਕੀਤਾ ਗਿਆ ਹੈ, ਕਿਸ ਮਾਨਸਿਕ ਸੋਚ ਦੇ ਤਹਿਤ ਕੀਤਾ ਗਿਆ ਹੈ। ਰੂਪਨਗਰ ਦੀ ਗੱਲ ਕਰੀਏ ਤਾਂ ਬੀਤੇ ਕੁਝ ਮਹੀਨਿਆਂ ਦੇ ਵਿੱਚ ਤਿੰਨ ਅਲੱਗ-ਅਲੱਗ ਲਾਸ਼ਾਂ ਮਿਲਦੀਆਂ ਹਨ ਅਤੇ ਉਸ ਤੋਂ ਬਾਅਦ ਇੱਕ ਗੁਨਾਹ ਦੇ ਸਮਾਪਤੀ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਇੱਕ ਲਾਸ਼ ਮਿਲਦੀ ਹੈ ਇੱਕ ਕਾਰ ਦੇ ਵਿੱਚ ਇੱਕ ਵਿਅਕਤੀ ਦੀ, ਔਰ ਉਸ ਤੋਂ ਜਦੋਂ ਉਸ ਲਾਸ਼ ਦੀ ਜਾਂਚ ਕੀਤੀ ਜਾਂਦੀ ਹੈ ਤੇ ਉਸ ਲਾਸ਼ ਦੇ ਉੱਤੇ ਕੋਈ ਕੱਪੜਾ ਨਹੀਂ ਪਾਇਆ ਹੁੰਦਾ, ਉਸ ਦੀ ਪਿੱਠ ਦੇ ਉੱਤੇ ਇਉਂ ਜਾਪਦਾ ਹੈ ਕਿ ਕੁਝ ਲਿਖਿਆ ਹੋਇਆ ਹੈ, ਜਿਸ ਤੋਂ ਬਾਅਦ ਰੂਪਨਗਰ ਪੁਲਿਸ ਲਈ ਇਹ ਤਿੰਨੇ ਲਾਸ਼ਾਂ ਜਿਹੜੀਆਂ ਹਨ ਇੱਕ ਚੁਣੌਤੀ ਬਣ ਜਾਂਦੀਆਂ ਹਨ ਅਤੇ ਇਹ ਜਾਣਨਾ ਅਹਿਮ ਹੋ ਜਾਂਦਾ ਹੈ ਕਿ ਇਹ ਕਿਸ ਮਾਨਸਿਕ ਸੋਚ ਦੇ ਨਾਲ ਇਹ ਅਪਰਾਧ ਕੀਤੇ ਜਾ ਰਹੇ ਹਨ। ਉਸ ਤੋਂ ਬਾਅਦ ਅਲੱਗ-ਅਲੱਗ ਐਂਗਲ ਐਂਗਲਾਂ ਨੂੰ ਖੰਗਾਲਣਾ ਸ਼ੁਰੂ ਕੀਤਾ ਜਾਂਦਾ ਹੈ, ਅਲੱਗ-ਅਲੱਗ ਤਰੀਕਿਆਂ ਨੂੰ ਖੰਗਾਲਣਾ ਸ਼ੁਰੂ ਕੀਤਾ ਜਾਂਦਾ ਹੈ, ਉਹਨਾਂ ਸੋਚਾਂ ਨੂੰ ਖੰਗਾਲਣਾ ਸ਼ੁਰੂ ਕੀਤਾ ਜਾਂਦਾ ਹੈ ਜਿਨ੍ਹਾਂ ਦੇ ਤਹਿਤ ਇਹ ਜਿਹੜਾ ਹੈ ਕਤਲ ਕੀਤੇ ਗਏ ਹਨ। ਉਸ ਦੇ ਉਸ ਤੋਂ ਬਾਅਦ ਇੱਕ ਅਜਿਹਾ ਵਿਅਕਤੀ ਜਿਹੜਾ ਹੈ ਪੁਲਿਸ ਦੀ ਜਾਂਚ ਦੇ ਵਿੱਚ ਆਂਦਾ ਹੈ ਜਿਸ ਦਾ ਨਾਮ Ram Sarup ਇਲੀਅਸ ਸੋਢੀ ਹੈ। ਜਦੋਂ ਪੁਲਿਸ ਉਹਦੇ ਤੱਕ ਪਹੁੰਚਦੀ ਹੈ ਤਾਂ ਇੱਕ ਵੱਡਾ ਖੁਲਾਸਾ ਹੁੰਦਾ ਹੈ ਇੱਕ ਸੀਰੀਅਲ ਕਿਲਰ ਦਾ। ਅਜਿਹੇ ਸੱਚ ਸਾਹਮਣੇ ਆਉਂਦੇ ਹਨ ਕਿ ਹੈਰਾਨ ਕਰਨ ਦੇਣ ਵਾਲੇ ਸੱਚ, ਜਿਹੜੇ ਕਿ ਉਹ ਉਹ ਵਿਅਕਤੀ ਦੱਸਦਾ ਹੈ ਕਿ ਜਦੋਂ ਸ਼ੁਰੂਆਤੀ ਜਾਂਚ ਕੀਤੀ ਜਾਂਦੀ ਹੈ ਤਾਂ ਇਹ ਉਹ ਉਹਦੇ ਵੱਲੋਂ ਇਹ ਮੰਨਿਆ ਜਾਂਦਾ ਹੈ ਕਿ ਮੈਂ ਪੰਜ ਜਿਹੜੇ ਹਨ ਉਹ ਉਸ ਦੇ ਲਗਭਗ ਜਿਹੜੇ ਹਨ ਕਤਲ ਕੀਤੇ ਹਨ। ਉਸ ਤੋਂ ਬਾਅਦ ਅੱਗੇ ਪੁੱਛਗਿੱਛ ਸ਼ੁਰੂ ਹੁੰਦੀ ਹੈ। ਅੱਜ ਅਸੀਂ ਪਹੁੰਚੇ ਹਾਂ Ram Sarup ਇਲੀਅਸ ਸੋਢੀ ਦੇ ਪਿੰਡ ਚੌੜਾ ਦੇ ਵਿੱਚ।
ਇਹ ਜੀ ਜਿਵੇਂ ਅਹ, Hoshiarpur, ਫਤਿਹਗੜ੍ਹ ਸਾਹਿਬ ਤੇ ਰੋਪੜ ਦੇ ਏਰੀਆ ਵਿੱਚ ਇਹਨੇ ਜੋ ਵਾਰਦਾਤਾਂ ਕੀਤੀਆਂ, ਉਸ ਸੰਬੰਧ ਵਿੱਚ ਅਸੀਂ ਪਹਿਲਾਂ ਰੋਪੜ ਦੇ ਕ੍ਰਾਈਮ ਸੀਨ ਕ੍ਰੀਏਟ ਕੀਤੇ ਹੈ ਤੇ ਉੱਥੇ ਕਿਵੇਂ ਸਾਰੀ ਵਾਰਦਾਤ ਉਹਨੇ ਅੰਜਾਮ ਦਿੱਤਾ। ਉਸ ਤੋਂ ਬਾਅਦ ਉਹਨੂੰ Hoshiarpur ਲੈ ਕੇ ਆਏ ਹਾਂ ਕਿ ਉਹਨੇ ਇਸ ਇੱਥੇ ਅਹ, ਕਿਸ ਪੁਆਇੰਟ ਤੇ ਇਹਨੇ ਕੀਤਾ, ਸੋ that ਅਸੀਂ ਲੋਕਲ ਪੁਲਿਸ ਨਾਲ ਤਾਲਮੇਲ ਕਰਕੇ ਐਗਜ਼ੈਕਟਲੀ ਪਤਾ ਲਗਾ ਸਕੀਏ ਗੱਲ ਸਾਰੀ।
ਹਾਂਜੀ, ਹਾਲੇ ਤੱਕ I think so ਜੋ ਹਾਲੇ ਤੱਕ ਜਾਣਕਾਰੀ ਹੈ ਗਿਆਰਾਂ ਦੇ ਲਗਭਗ ਇਹ ਕਤਲ ਮੰਨ ਗਿਆ ਹੈ। ਲੱਗਦਾ ਵੀ ਅੱਗੇ ਵੀ ਕੋਈ ਖੁਲਾਸਾ ਹੋ ਸਕਦਾ?
ਹੋ ਸਕਦਾ ਹੈ, ਬਿਲਕੁਲ ਹੋ ਸਕਦਾ ਹੈ। ਇਨਵੈਸਟੀਗੇਸ਼ਨ ਜਾਰੀ ਹੈ, ਸੋ ਇਨਵੈਸਟੀਗੇਸ਼ਨ ਦੌਰਾਨ ਜੋ ਗੱਲਾਂ ਸਾਹਮਣੇ ਆ ਰਹੀਆਂ, ਉਸ ਹਿਸਾਬ ਨਾਲ ਅਗਲੀ ਕਾਰਵਾਈ।
ਇੱਕ ਬੜਾ ਅਹਿਮ ਕੁਐਸਚਨ, ਜਦੋਂ ਅਸੀਂ ਆਪਾਂ ਦੇ ਪਿੰਡ ਵਿੱਚ ਗਏ ਆ, ਅੱਜ ਉਹਨਾਂ ਨਾਲ ਗੱਲ ਕੀਤੀ ਆ, ਪਿੰਡ ਵਾਸੀ ਇਹ ਕਹਿੰਦੇ ਆ ਵੀ ਕਦੀ ਵੀ ਇਹਦੇ ਵਿੱਚ ਇਦਾਂ ਦੇ ਆਪਾਂ ਲੱਛਣ ਕਦੀ ਨਹੀਂ ਦੇਖੇ ਵੀ ਇਹ ਕਿਸੇ ਮੁੰਡਿਆਂ ਨੂੰ ਅਟੈਕ ਕਰਦਾ ਹੋਵੇ ਜਾਂ ਕੁਝ ਕਰਦਾ ਹੋਵੇ। ਇਹ ਇਹਦਾ ਖੁਦ ਦਾ ਵੀ ਵਿਆਹ ਹੋਇਆ ਔਰ ਜਿੱਥੇ ਤੱਕ ਜਾਣਕਾਰੀ ਮਿਲੀ ਹੈ ਕਹਿੰਦੇ ਬਾਹਰ ਜਾ ਕੇ ਕੁਛ ਇਦਾਂ ਦੀ ਆਦਤ ਪਈ, ਇਹਦੇ ਵਿੱਚ ਕਿੰਨਾ ਕੁ ਸੱਚ?
ਦੇਖੋ, ਉਹ ਤਾਂ ਇਹਦੀ ਪੁੱਛਗਿੱਛ ਦੇ ਵਿੱਚ ਇਹੀ ਗੱਲ ਸਾਹਮਣੇ ਆਈ ਕਿ ਬਾਹਰ ਗਿਆ ਸੀ, ਉਸ ਤੋਂ ਬਾਅਦ ਇਹ ਗੱਲ ਸ਼ੁਰੂ ਹੋਇਆ ਸਾਰਾ ਤੇ ਉਸ ਤੋਂ ਬਾਅਦ ਇਹਨੇ ਪਿੰਡ ਛੱਡਤਾ ਸੀਗਾ। ਤਕਰੀਬਨ ਦੋ ਸਾਲ ਹੋ ਗਏ ਉਹਨੂੰ ਪਿੰਡ ਛੱਡੇ ਨੂੰ।
ਅੱਗੇ ਅੱਗੇ ਕੀ ਸੋਚਦੇ ਹੋ ਵੀ ਅੱਗੇ?
ਅੱਗੇ ਪੁਲਿਸ ਰਿਮਾਂਡ ਲਿੱਤਾ ਹੋਇਆ ਜੀ ਇਹਦਾ, ਇਨਵੈਸਟੀਗੇਸ਼ਨ ਜਾਰੀ ਹੈਗੀ ਹੈ। ਦੌਰਾਨ ਇਨਵੈਸਟੀਗੇਸ਼ਨ ਜੋ ਕੁਝ ਸਾਹਮਣੇ ਆਏਗਾ, ਉਸ ਹਿਸਾਬ ਨਾਲ ਅੱਗੇ ਕਾਰਵਾਈ।
ਸਰ, ਦੱਸਿਆ ਕੁਝ ਵੀ ਨਸ਼ੇ ਦਾ ਆਦੀ?
ਨਹੀਂ, ਨਸ਼ੇ ਦਾ ਤਾਂ ਇਹਨੇ ਆਦੀ ਦਾ ਦੱਸਿਆ ਨਹੀਂ ਹੈ, ਇਹ ਤਾਂ ਇਕੱਲਾ ਸ਼ਰਾਬ ਪੀਣ ਦਾ ਆਦੀ ਹੈ।
Hoshiarpur ਇੱਕ ਹੀ ਵਾਰਦਾਤ, Hoshiarpur ਦੀ ਇੱਕ ਹੀ ਵਾਰ ਵਾਰਦਾਤ ਮੰਨੀ ਹੈ ਜੀ?
Hoshiarpur ਦੋ ਵਾਰਦਾਤਾਂ ਜੀ, ਇੱਕ ਮਾਡਲ ਟਾਊਨ ਦੇ ਏਰੀਆ 'ਚ ਹੈਗੀ ਹੈ।
ਓਕੇ।
ਉਹ ਸਾਨੂੰ ਅਹ, ਅੱਗੇ ਆ ਗਿਆ, ਉਹਦੀ ਡਾਕੂਮੈਂਟੇਸ਼ਨ ਮਿਲ ਗਈ ਹੈ ਸਾਨੂੰ। ਇੱਕ ਅਹ, ਇਸ ਏਰੀਆ 'ਚ ਦੱਸ ਰਹੇ ਹਾਂ, ਸੋ ਆਪਾਂ ਉਸ ਨੂੰ ਦੇਖਣਾ ਹੈ।
ਇਹ ਉਹਨਾਂ ਗਿਆਰਾਂ ਦੇ ਵਿੱਚ ਹੈ ਜਿਹੜੀ ਇਹ ਮੰਨੇ?
ਜੀ ਜੀ।
ਅਜਿਹੇ ਅੰਨੇ ਕਤਲਾਂ ਦੀਆਂ ਗੁੱਥੀਆਂ ਨੂੰ ਸੁਲਝਾਉਣਾ ਪੁਲਿਸ ਲਈ ਬਹੁਤ ਜ਼ਰੂਰੀ ਹੋ ਗਿਆ ਸੀ ਅਤੇ ਹੁਣ ਸਾਹਮਣੇ ਆਇਆ ਹੈ ਰਾਮ ਸਰੂਪ ਇਲੀਅਸ ਸੋਢੀ, ਜਿਹੜਾ ਕਿ ਸੀਰੀਅਲ ਕਿਲਰ ਹੈ।